ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਸਾਡਾ ਸਰ ਮੰਗਲ ਸਿੰਘ ਜੀ।
ਪਿੰਡ?
ਛੋਟਾ ਫਤਿਹਵਾਲ।
ਕੀ ਘਟਨਾ ਵਾਪਰੀ ਹੈ?
ਘਟਨਾ ਇਹ ਵਾਪਰੀ ਆ ਕਿ ਸਾਡੀ ਪੋਤਰੀ ਸੀ ਗਗਨ, ਆਪਣਾ ਰਮੇਸ਼ ਕੌਰ ਜੀ, ਗਗਨਦੀਪ ਸਿੰਘ ਨੇ ਬ.ਲਾ.ਤ.ਕਾ.ਰ ਦਾ ਕੀਤਾ, ਉਹਨਾਂ ਮਾੜਾ ਕਰਮ ਕੀਤਾ। ਮਾੜਾ ਕਰਮ ਕਰਕੇ ਅਸੀਂ ਚਲੋ ਜਾਏ, ਪ੍ਰਸ਼ਾਸਨ ਨੇ ਪਰਚਾ ਕੱਟ ਦਿੱਤਾ। ਪਰਚਾ ਕੱਟਣ ਤੋਂ ਮਗਰੋਂ ਨੂੰ ਪਤਾ ਲੱਗਾ ਕਿ ਉਹਨਾਂ ਸਰਕਾਰੀ ਸਾਡੇ ਜੰਪ ਬਣਾਤੇ ਨੇ, ਸਾਡਾ ਸੜਕ ਰੋਕ ਦਿੱਤੀ ਉਹਨਾਂ ਨੇ। ਪਹਿਲਾਂ ਪੁੱਟੀ ਹੈ ਜੰਪ ਬਣਾ ਕੇ ਰਾਤ ਦੇ 7 ਤੋਂ ਲੈ ਕੇ 9 ਵਜੇ ਤੱਕ ਸਾਡਾ ਉਹਨਾਂ ਨੇ ਜੰਪ ਬਣਾਤੇ ਆ। ਸਾਡੇ ਬੱਚੇ ਦੇ 300 ਡਿੱਗੇ ਆ ਉੱਥੋਂ, ਉਹਨਾਂ ਲਾ ਲਾ ਕਰਕੇ ਇੱਟ ਵੱਟਾ ਚਲਾਇਆ ਗਿਆ ਜੀ। ਉਸ ਤੋਂ ਬਾਅਦ ਸਾਨੂੰ ਜਾ ਕੇ ਤੇ ਝੂਠੇ ਛੱਬੀਆਂ ਬਣਾਉਂਦੇ ਫਿਰਦੇ ਨੇ। 112 ਨੰਬਰ ਤੇ ਗੱਡੀ ਆਈ ਆ, ਸਰਪੰਚਾਂ ਦੇ, ਮੈਂਬਰਾਂ ਦੇ, ਮੋਹਤਬਰਾਂ ਦੇ ਕਹਿਣ ਤੇ ਅਸੀਂ ਰੋਕਿਆ, ਅਸੀਂ ਕਿਸੇ ਬੰਨੇ ਗਏ ਨਹੀਂ ਜੀ। ਸਾਨੂੰ ਰੋਕ ਕੇ ਸਾਨੂੰ ਇਹ ਘਰ ਬਿਠਾ ਲਗਾ ਨੇ, ਆਹ ਇਹ ਝੂਠੀਆਂ ਛੱਬੀਆਂ ਜਾ ਕੇ ਬਣਾਉਂਦੇ ਫਿਰਦੇ ਨੇ। ਅਸੀਂ ਐਚਐਸ ਹਰਚੰਦ ਸਿੰਘ ਜੀ ਨਾਲ, ਮਹਾਰਾਜ ਜੀ ਨਾਲ ਉਹਨੇ ਜਾ ਕੇ ਰਿਪੋਰਟ ਦਿੱਤੀ ਆ। ਉਹਨਾਂ ਕਿਹਾ ਅਸੀਂ ਇਨਸਾਫ ਹੋਣਾ ਚਾਹੀਦਾ, ਇਨਸਾਫ ਕਰਾਂਗੇ। ਤੇ ਬਾਪੂ ਜੀ, ਅਸੀਂ ਕੋਈ ਝੂਠੀ ਛੱਬੀ ਨਹੀਂ ਬਣਾਵਾਂਗੇ। ਇਹ ਸਾਰਾ ਪਿੰਡ ਜਾ ਕੇ ਉੱਥੇ ਮਹਾਰਾਜ ਜੀ ਜਾ ਕੇ ਝੂਠੀਆਂ ਛੱਬੀਆਂ ਬਣਾਉਂਦੇ ਫਿਰਦੇ ਨੇ। ਸਾਡਾ ਸੱਚੀ ਸਰਕਾਰ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸੱਚ ਜਿਹੜਾ ਸੱਚ ਹੋਣਾ ਚਾਹੀਦਾ ਹੈ, ਇਹ ਝੂਠੀਆਂ ਛੱਬੀਆਂ ਨਹੀਂ ਹੋਣੀਆਂ ਚਾਹੀਦੀਆਂ। ਉਸ ਤੋਂ ਉਪਰੰਤ ਮਹਾਰਾਜ ਜੀ ਅਸੀਂ ਮੁੜ ਕੇ ਉੱਥੇ ਧਰਨਾ ਵੀ ਲਾਵਾਂਗੇ, ਭਾਵੇਂ ਸਾਨੂੰ ਮਰਨਾ ਪੈਗਾ, ਅਸੀਂ ਉੱਥੇ ਥਾਣੇ ਅੱਗੇ ਵੀ ਮਰਾਂਗੇ ਵੀ ਸਾਡਾ ਸੱਚ ਦਾ ਸੱਚ ਨਾ ਤਾਰਿਆ ਜਾਵੇ। ਸਾਡੀਆਂ ਝੂਠੀਆਂ ਛੱਬੀਆਂ ਕਿਉਂ ਬਣਦੀਆਂ ਨੇ ਸਾਡੇ ਗਰੀਬਾਂ ਦੇ ਉੱਤੇ?
ਹਾਂਜੀ, ਹੁਣ ਦੱਸੋ।
ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸੱਚ ਦਾ ਸੱਚ ਜਿਹੜਾ ਉਹ ਹੋਣਾ ਚਾਹੀਦਾ ਹੈ, ਝੂਠੇ ਪਰਚੇ ਨਹੀਂ ਦਰਜ ਹੋਣੇ ਚਾਹੀਦੇ। ਅਸੀਂ ਗਰੀਬ ਆਦਮੀ ਆ, ਇਹ ਸਾਰਾ ਪਿੰਡ ਹੀ ਇੱਕ ਬੰਨੇ ਜਾ ਕੇ ਤੇ ਧਰਨਾ ਲਾ ਕੇ ਤੇ ਸਾਡੇ ਝੂਠੇ ਪਰਚੇ ਛੱਬੀਆਂ ਬਣਾ ਰਹੇ ਨੇ ਜੀ।
ਕੀ ਨਾਂ ਭਾਈ ਤੁਹਾਡਾ?
ਹਾਂਜੀ, ਅਮਰੀਕ ਸਿੰਘ ਜੀ।
ਪਿੰਡ?
ਪਿੰਡ ਛੋਟਾ ਫਤਿਆਲ।
ਕੀ ਗੱਲਬਾਤ ਵਾਪਰੀ ਤੁਹਾਡੇ ਨਾਲ?
ਵਾਪਰੀ ਆ ਜੀ, ਸਾਡੇ ਹੀ ਰਮੇਸ਼ ਕੌਰ ਪੋਤਰੀ ਤੇ ਅੱਗੇ ਗਗਨਦੀਪ ਆਏ ਫੌਜੀ, ਉਹਦੇ ਨਾਲ ਬ.ਲਾ.ਤ.ਕਾ.ਰ ਕੀਤਾ ਉਹਨਾਂ। ਆਹਾਂ ਇੱਥੇ ਪਰਚਾ ਕਰਾਇਆ ਤੇ ਉਹ ਹੁਣ ਸਾਰੇ ਮੁੜ ਕੇ ਉਹ ਪਏ ਤੇ ਉਹਨਾਂ ਕੌੜ ਨਾਲ ਜੰਪ ਬਣਾਤੇ ਨੇ ਦੋ। ਸਾਡੇ ਆ ਬੱਚੇ ਡਿੱਗ ਪਏ ਨੇ ਤੇ ਉਹਨਾਂ ਨੂੰ ਆਂਹਦੇ ਨੇ ਵੱਢ ਦੋ, ਟੁੱਕ ਦੋ, ਤੇ ਝੂਠਾ ਹੀ ਉਹਨਾਂ ਇੱਟ ਵੱਟਾ ਚਲਾ ਕੇ ਤੇ ਉਹ ਝੂਠੀਆਂ ਛੱਬੀਆਂ ਡਏ ਨੇ ਬਣਾਉਣ ਹੁਣ ਉੱਥੇ ਜਨਾਲੇ। ਤੇ ਇਹ ਬਹੁਤ ਸਾਡੇ ਨਾਲ ਧੱਕਾ ਕਰ ਰਹੇ ਨੇ। ਆਪ ਹੀ ਸੱਟਾਂ ਲਾ ਕੇ ਤੇ ਆਪ ਹੀ ਚੜ੍ਹ ਗਏ ਨੇ ਉੱਥੇ। ਹੈਂ। 112 ਨੰਬਰ ਦੀ ਗੱਡੀ ਆਈ ਆ, ਉਹ ਸਾਡਾ ਮੌਕਾ ਵੇਖ ਕੇ ਗਈ ਆ। ਉਸ ਟਾਈਮ ਉਹਨਾਂ ਨੂੰ ਕੋਈ ਸੱਟ ਨਹੀਂ ਹੈਗੀ। ਆਪ ਹੀ ਕੋਲੋਂ ਸੱਟਾਂ ਲਾ ਕੇ ਉੱਥੇ ਜਾ ਕੇ ਝੂਠੀਆਂ ਛੱਬੀਆਂ ਡਏ ਨੇ ਬਣਾਉਣ। ਸਾਡੇ ਬੰਦੇ ਨੂੰ ਸਗੋਂ ਇੱਧਰੋਂ ਸੱਟ ਲੱਗੀ ਆ, ਉਹਨਾਂ ਦਾਤਰ ਮਾਰਿਆ ਤੇ ਅਸੀਂ ਕੁਛ ਨਹੀਂ ਕੀਤਾ ਕਾਰਵਾਈ। ਸਾਨੂੰ ਸਰਪੰਚ ਡੱਕ ਰਿਹਾ ਵੀ ਮੈਂ ਉਹਨਾਂ ਨੂੰ ਡੱਕਣਾ, ਤੁਸੀਂ ਕਾਨੂੰਨੀ ਕਾਰਵਾਈ ਨਾ ਕਰਿਓ ਜੇ।
ਹੁਣ ਕੋਈ ਦਿੱਤੀ ਦਰਖਾਸਤ ਥਾਣੇ?
ਹਾਂ, ਦਿੱਤੀ ਆ ਜੀ, ਆਹ ਰਿਪੋਰਟ ਲਿਖ ਕੇ ਦਿੱਤੀ ਆ ਵੀ ਸਾਡਾ ਇਸ ਕੰਮ ਤੋਂ ਝਗੜਾ ਹੋਇਆ ਤੇ ਸਾਡਾ ਪਹਿਲਾਂ ਜਿਹੜਾ ਝਗੜਾ ਸੀ ਕੇਸ, ਉਹਦੀ ਖਾਤਰ ਤੇ ਇਹਨਾਂ ਨੇ ਜਾਣ ਬੁੱਝ ਕੇ ਝਗੜਾ ਕੀਤਾ ਵੀ ਪਰਚਾ ਰੱਦ ਕਰਾਇਆ ਜਾਵੇ।
ਕੀ ਨਾਂ ਵੀਰ ਜੀ?
ਹਰਭੇਜ ਸਿੰਘ ਹੈ ਜੀ ਆਪਣਾ।
ਕੀ ਗੱਲ ਹੋਈ ਹੈ?
ਗੱਲ ਕੋਈ ਨਹੀਂ ਵੀ ਆਪਣਾ ਇੱਥੇ ਇਹਨਾਂ ਨੇ ਜੰਪ ਬਣਾਏ ਆ ਤੇ ਉਹ ਜੰਪ ਦੇ ਕਾਰਨ ਇੱਥੇ ਫਿਰ ਸਾਡੇ ਬਜ਼ੁਰਗ ਜਿਹੜਾ ਇਹ ਆਪਣਾ ਉੱਥੇ ਡੈਥ ਹੋ ਗਈ, ਉੱਥੇ ਗਏ ਸੀ। ਤੇ ਆਪਾਂ ਜੋ ਵੀ ਨਿੱਕੇ ਨਿੱਕੇ ਬੱਚੇ ਆਪਣੇ ਸਿਆਣੇ ਸਾਰੇ ਆਪਾਂ ਘਰੇ ਸੀ, ਨਿਆਣਪੁਣਾ ਜਿੱਦਾਂ ਲਾ ਲਓ ਇੱਥੇ। ਤੇ ਇਹਨਾਂ ਨੇ ਫਿਰ ਮੰਗ ਪਾ ਕੇ ਤੇ ਇਹਨਾਂ ਇੱਟ ਰੋੜਾ ਚਲਾਇਆ। ਉੱਥੋਂ ਮਾਧਾ ਸਿੰਘ ਜੀ ਉਹਨੇ ਆਣ ਕੇ ਸਾਰੀ ਇਹ ਕਲੇ ਕਰਾਈ। ਮਾਧਾ ਸਿੰਘ, ਸਾਧੂ ਸਿੰਘ, ਇਹਨਾਂ ਦੇ ਕਾਫੀ ਬੰਦੇ ਨੇ ਮੰਗ ਲਿਆ ਕੇ ਇੱਟ ਰੋੜਾ ਚਲਾ ਕੇ ਤੇ ਸਾਡੇ ਤੇ ਅਸੀਂ ਫਿਰ ਭੱਜ ਭੱਜ ਵਧੇ, ਬਹੁਤ ਵਧੀ ਪਈ ਨਾ ਵਜੇ ਸਾਡੇ। ਸਾਡੇ ਇੱਕ ਚਾਚਾ ਜੀ ਆਉਂਦੇ, ਸੱਟ ਲੱਗੀ ਲੱਤ 'ਚ। ਬਾਕੀ ਇਹਨਾਂ ਬਾਅਦ ਫਿਰ ਬਹੁਤ ਰਾਤ ਤੱਕ ਵੀ ਮੰਗ ਮੰਗਾਈ, ਪਰ ਅਸੀਂ ਬਾਅਦ 'ਚ ਸਾਡਾ ਫਿਰ ਨਾ ਰਾਹ ਵੀ ਰੋਕਿਆ, ਨਾ ਹੀ ਕਿਸੇ ਬੰਨੇ ਜਾਣ ਜੋਗੇ। ਅੱਜ ਸਾਨੂੰ ਥੋੜਾ ਜਿਹਾ ਮਿਲਿਆ ਰਾਹ, ਅਸੀਂ ਗਏ, ਸਾਨੂੰ ਕਿਸੇ ਬੰਨੇ ਰਾਹ ਨਹੀਂ ਲੱਗਦਾ ਤੇ ਨਾ ਸਾਨੂੰ ਜਾਣ ਦਾ ਇਹ ਹੁਕਮ ਦਿੰਦੇ।
ਇਸ ਸੰਬੰਧੀ ਥਾਣਾ ਅਜਨਾਲਾ ਦੇ ਐਸਐਚਓ ਸਾਹਿਬ ਹਰਚੰਦ ਸਿੰਘ ਨੇ ਕਿਹਾ ਕਿ ਪੀੜਤ ਧਿਰ ਦੇ ਨਾਲ ਕਿਸੇ ਕਿਸਮ ਦੀ ਕੋਈ ਵੀ ਬੇਇਨਸਾਫੀ ਨਹੀਂ ਹੋਏਗੀ ਅਤੇ ਬਲਾਤਕਾਰ ਦੇ ਕੇਸ ਵਿੱਚ ਪਰਚੇ 'ਚ ਨਾਮਜ਼ਦ ਦੋਸ਼ੀ ਵਿਅਕਤੀ ਦੇ ਪਰਿਵਾਰ ਵੱਲੋਂ ਜੇਕਰ ਪੀੜਤ ਧਿਰ ਦੇ ਨਾਲ ਕੋਈ ਧੱਕੇਸ਼ਾਹੀ ਕੀਤੀ ਗਈ ਹੋਈ ਤਾਂ ਉਹ ਜਾਂਚ ਕਰਕੇ ਉਸ ਵਿਰੁੱਧ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਉਣਗੇ। ਅਗਰ ਕਿਸੇ ਨੇ ਕੋਈ ਜਾਅਲੀ ਰਿਜ਼ਲਟ ਲਿਆ ਕੇ ਝੂਠਾ ਪਰਚਾ ਦਰਜ ਕਰਾਉਣ ਦੀ ਗੱਲ ਕੀਤੀ ਤਾਂ ਉਸ ਵਿਰੁੱਧ ਵੀ ਕਾਨੂੰਨਨ ਕਾਰਵਾਈ ਕੀਤੀ ਜਾਵੇਗੀ।